ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ। ਅੱਜ ਸੰਡੇ ਤੇ ਮੈਂ ਤੇ ਮੇਰੇ ਨਾਲ ਵਿਰਾਟ। ਅੱਜ ਇਹ ਕਹਿੰਦਾ ਮੈਂ ਵੀ ਮੈਚ ਖੇਡਣ ਜਾਣਾ, ਸੰਡੇ ਸਾਡਾ ਮੈਚ ਹੁੰਦਾ। ਅੱਜ ਅਸੀਂ ਜਾ ਵੀ ਬਹੁਤ ਦੂਰ ਰਹੇ ਹਾਂ।
ਖੰਨੇ ਜਾ ਰਹੇ।
ਖੰਨੇ, ਖੰਨੇ ਆ ਸਾਡਾ ਮੈਚ।
ਤੇ ਮੈਂ ਸਾਹਿਲ
ਤੇ ਉੱਥੇ ਜਾ ਰਹੇ ਹਾਂ ਤੇ ਵਿਰਾਟ ਵੀ ਅੱਜ ਉੱਠ ਗਿਆ, ਨਾਲ ਚੱਲਿਆ ਵਿਰਾਟ ਮੇਰੇ, ਤੇ ਉੱਥੇ ਜਾ ਕੇ ਕਹਿੰਦਾ ਮੈਂ ਵੀ ਖੇਡੂੰਗਾ। ਇਹਦੇ ਵੀ ਅੱਜ ਭੱਜ ਨੱਠ ਕਰਵਾਉਂਦੇ ਆ, ਕੋਈ ਗੱਲ ਨਹੀਂ ਅੱਜ, ਹਨਾ। ਚਲੋ ਠੀਕ ਆ ਜੀ, ਮਿਲਦੇ ਆ। ਲਓ ਜੀ, ਅਸੀਂ ਪਹੁੰਚ ਚੁੱਕੇ ਆ ਖੰਨੇ ਗਰਾਊਂਡ ਵਿੱਚ ਤੇ ਵਿਰਾਟ ਹੈਲਮਟ ਤੇ ਬੈਟ ਲੈ ਕੇ ਤਿਆਰ। ਮੈਂ ਸਾਡਾ ਵਾ ਖੇਡਣ ਦੀ ਇਹਨੂੰ ਕਾਹਲੀ ਲੱਗੀ ਹੋਈ ਆ। ਇੱਧਰ ਦੇਖ। ਹਾਂ, ਸ਼ਾਬਾਸ਼। ਇੱਧਰ ਸਾਡੇ ਨਾਲ ਜੁੜ ਚੁੱਕਿਆ ਸਾਹਿਲ ਵੀ। ਸਾਹਿਲ ਸਪੈਸ਼ਲੀ ਪਿੰਡ ਤੋਂ ਬੁਲਾਇਆ, ਕਲਾਲ ਮਾਜਰੇ ਤੋਂ ਆਇਆ ਹੈ ਸਪੈਸ਼ਲ ਮੈਚ ਦੇਖਣ ਵਾਸਤੇ ਤੇ ਖੇਡਣ ਵਾਸਤੇ।
ਭਾਈ ਨੇ ਸ਼ਾਟ ਵਧੀਆ ਮਾਰੇ।
ਮੈਂ ਤਾਂ ਆਊਟ ਹੋ ਕੇ ਆ ਗਿਆ ਤੇ ਹੁਣ ਇਹ ਦੋਨੇ ਜਣੇ ਖੇਡਣ ਲੱਗੇ ਹੋਏ ਆ ਨਾ।
ਆਪਾਂ ਖੇਡਦੇ ਆ ਜੀ ਆਪਾਂ।
ਹਾਂ, ਟੀਮ ਦਾ ਚੱਲਦਾ ਮੈਚ ਤੇ ਬਹੁਤ ਅੱਛਾ ਗਰਾਊਂਡ ਆ। ਤੇ ਚਲੋ, ਵਿਰਾਟ ਕਹਿੰਦਾ ਮੈਨੂੰ ਪ੍ਰੈਕਟਿਸ ਕਰਾਓ, ਚਲੋ ਇਹਨੂੰ ਪ੍ਰੈਕਟਿਸ ਕਰਾਉਨੇ ਆ ਆਪਾਂ। ਚਲੀਏ ਵਿਰਾਟ, ਚਲੋ ਨੈਟ 'ਤੇ ਚੱਲਦੇ ਆ। ਸਾਹਿਲ ਕਰਨ ਲੱਗਿਆ ਬਾਲ ਵਿਰਾਟ ਨੂੰ। ਇਹ ਉਹਦੇ ਕੋਲ ਬੈਟ ਵੀ ਨਹੀਂ ਘੁੰਮਦਾ, ਬੈਟ ਹੀ ਭਾਰਾ ਵਿਚਾਰੇ ਕੋਲ। ਸ਼ਾਬਾਸ਼, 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 ਕੋਈ ਗੱਲ ਨਹੀਂ।
Good shot.
ਲੈ ਬਈ। ਓ ਵਾਹ, ਗੁੱਡ ਸ਼ਾਟ ਯਾਰ ਵਿਰਾਟ, ਸ਼ਾਬਾਸ਼। ਵਿਰਾਟ ਕਹਿੰਦਾ ਹੁਣ ਮਾਰੂ ਮੈਂ, ਕਹਿੰਦਾ। ਆਹਾ ਹਾ ਹਾ, ਹੁਣ ਮਾਰਿਆ ਬਈ ਸ਼ਾਟ, ਸ਼ਾਬਾਸ਼।
ਵਿਰਾਟ ਇਹ ਆਏ ਮਿਸ। ਚਲੋ ਬਸ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਚੱਕ ਚੱਕ ਚੱਕ। ਬੈਟ ਦੇ ਭਾਰ ਨਾਲ ਹੀ ਲੱਗਦਾ ਗਿਰ ਗਿਆ। ਵਿਰਾਟ ਨੇ ਰੱਖਤਾ ਬੈਟ। ਚਲੀਏ, ਥੱਕ ਗਿਆ? ਹਾਂ ਠੀਕ ਆ। ਉਹ ਦੇਖ ਜਿਵੇਂ ਉਹਦੇ ਬੱਚੇ ਖੇਡਦੇ ਆ ਨਾ ਮੈਚ, ਇੱਥੇ ਤੂੰ ਵੀ ਖੇਡਿਆ ਕਰਨਾ, ਠੀਕ ਆ? ਲੈ ਵੀ ਓਕੇ। ਵਿਰਾਟ, ਸਾਹਿਲ ਤੇ ਮੈਂ, ਅਸੀਂ ਰਿਫਰੈਸ਼ਮੈਂਟ ਖਾਂਦੇ ਹੋਏ ਸਮੋਸਾ ਸੈਂਡਵਿਚ, ਹਨਾ? ਵਿਰਾਟ ਕੀ ਹੋਇਆ, ਮਿਰਚਾਂ ਲੱਗ ਗਈਆਂ? ਮਿਰਚਾਂ
ਵਿਰਾਟ ਨੂੰ ਸੌਸ ਹੋਰ ਚਾਹੀਦੀ ਆ।
ਸੌ ਲੈ ਲਾ, ਪਾਣੀ ਪਿਆ ਤੇ ਪਾਣੀ ਪੀ। ਇਹ ਵਿਰਾਟ ਨੂੰ, ਹਾਂਜੀ ਹਾਂਜੀ, ਵਿਰਾਟ ਨੂੰ ਇੱਕ ਨਵਾਂ ਦੋਸਤ ਰਚਿਨ, ਹਨਾ? ਇਹ ਸਾਡੇ ਵਿਸ਼ਵ ਜੀ ਟੀਮ 'ਚ ਖੇਡਦੇ, ਉਹਨਾਂ ਦੇ ਬੇਟੇ ਆ, ਇਹਦਾ ਦੋਸਤ ਮਿਲਿਆ ਤੇ ਦੋਨੋਂ ਜਾਣੇ ਬਹਿ ਕੇ ਹੁਣ ਮੈਚ ਦਾ ਇੰਜੋਏ ਕਰਨਗੇ। ਦੋਨੋਂ ਖੇਡ ਕੇ ਹਟੇ ਆ ਇਹ ਨਾਲੇ। ਤੇ ਸਾਹਿਲ ਵੀ ਤਿਆਰ ਹੋ ਰਿਹਾ ਫੀਲਡਿੰਗ ਵਾਸਤੇ। ਹਾਂ ਸ਼ਾਬਾਸ਼ ਸ਼ਾਬਾਸ਼। ਰਚਨ ਨੇ ਵੀ ਬਹੁਤ ਵਧੀਆ ਬੈਟਿੰਗ ਕੀਤੀ ਅੱਜ ਤੇ ਕੋਚਿੰਗ ਵੀ ਲਈ ਨਾ ਕੋਚ ਸਾਹਿਬ ਤੋਂ, ਕਿ ਨਹੀਂ ਰਚਨ? ਹਾਂ, ਵਿਰਾਟ ਨੂੰ ਪੈ ਗਈ ਸੁਸਤੀ ਮੈਚ ਖੇਡ ਕੇ। ਵਾਪਸ ਜਾ ਰਹੇ ਆ ਜੀ ਹੁਣ ਮੈਚ ਖੇਡ ਕੇ ਆਪਾਂ ਨੂੰ। ਵਿਰਾਟ ਸੁਸਤੀ ਪੈ ਗਈ। ਚਲੋ ਵਿਰਾਟ ਮੇਰੀ ਗੋਦੀ ਸੌਂ ਚੁੱਕਿਆ। ਉੱਠ, ਸਵੇਰੇ ਜਲਦੀ ਉੱਠ ਗਿਆ ਤੇ ਹੁਣ ਖੇਡ ਕੇ ਆ ਕੇ ਹੁਣ ਸੌਂ ਗਿਆ। ਆਹ ਦੇਖ ਲਓ, ਅਸੀਂ ਫਸੇ ਹੋਏ ਆ ਜਾਮ ਵਿੱਚ। ਸੜਕ ਦੇ ਉੱਤੇ ਲੱਗਿਆ ਹੋਇਆ ਚੰਗਾ ਜਾਮ, ਹਨਾ? ਫਾਈਨਲੀ ਸਾਡਾ ਵਿਰਾਟ ਉੱਠ ਗਿਆ ਤੇ ਅਸੀਂ ਵੀ ਪਹੁੰਚ ਗਏ ਹਾਂ ਤਕਰੀਬਨ ਬਾਰਿਆ ਰੋਡ ਦੇ ਕੋਲ। ਬਸ ਜਾ ਰਹੇ ਹਾਂ ਘਰੇ, ਹਨਾ? ਪਹੁੰਚ ਗਏ ਆਪਾਂ, ਹਨਾ, ਘਰ। ਵਿਰਾਟ ਜਾਂਦਾ ਹੋਇਆ, ਸੁਸਤੀ ਪਈ ਹੋਈ ਇਹਨੂੰ ਗਲੀ ਵਿੱਚ। ਇੱਧਰ ਦੇਖੀ, ਹੈਲੋ। ਚਲੋ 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 ਘਰ ਚਲੋ।
ਕੇ ਦੇਖ ਰਿਹਾ।
ਪਵਨ ਦੇਖ ਰਿਹਾ ਸੀ, ਪਵਨ ਖੇਡਦਾ ਸੀ। ਚੱਲ ਚੱਲ ਚੱਲ, ਖੋਲ ਗੇਟ। ਆ ਗਿਆ, ਬੈਲ ਮਾਰ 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 ਬੈਲ। ਵਿਰਾਟ ਬਾਹਰ ਕੱਢ ਕੇ ਦੇਖਦਾ, ਖੋਲ ਦੋ। ਆ ਗਏ ਆ ਗਏ, ਮੰਮਾ ਨੇ ਖੋਲਦਾ। ਲੈ ਬਈ, ਚਲੋ ਵੀ ਅੰਦਰ। ਵਾਹ ਬਈ ਵਾਹ, ਗੁੱਗੂ ਆ ਗਿਆ। ਸ਼ਾਬਾਸ਼ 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 ਸ਼ਾਬਾਸ਼। ਹਾਂ ਹਾਂ ਹਾਂ, ਆ ਜਾ ਆ ਜਾ ਆ ਜਾ। ਤੂੰ ਇੱਥੇ ਛੀ ਦਾ ਲੱਗਦਾ, ਤੂੰ ਇੱਥੇ ਮੈਂ ਚੜ ਕੇ ਬੈਠਾ। ਆ ਜਾ।
ਪਾਪਾ।
ਹਾਂ, ਇਹ ਕਿਹਨੇ ਲਾਈ ਹੈ ਚਾਬੀ? ਕਿਹਨੇ ਲਾਈ ਹੈ ਚਾਬੀ? ਮੈਂ ਤਾਂ ਛੱਡ ਕੇ ਨਹੀਂ ਗਿਆ ਸੀ, ਤੂੰ ਲੈ ਕੇ ਆਇਆ ਵਿੱਚ। ਚੱਲ ਤੇਰੀ, ਚੱਲ ਆ ਜਾ ਅੰਦਰ, ਆ ਜਾ, ਆ ਜਾ ਅੰਦਰ, ਆ ਜਾ। ਹਾਂ ਆ ਜਾ ਅੰਦਰ। ਅੱਛਾ ਇੱਥੇ ਸੌਣਾ ਵਾ ਤੂੰ ਨਾ, ਤੂੰ ਮੋਟਰਸਾਈਕਲ ਤੇ ਸੌਏਗਾ? ਹੈਂ, ਮੈਨੂੰ ਪਤਾ ਤੂੰ ਰੁੱਸਿਆ ਹੋਇਆ ਵੀ ਤੈਨੂੰ ਕਿਉਂ ਨਹੀਂ ਲੈ ਗਏ। ਹੈਂ ਓਏ ਵਾਹ, ਆ ਜਾ ਆ ਜਾ ਅੱਜ। ਬਹੁਤ ਸੁੰਦਰ ਸ਼ੂਟ ਪਾਇਆ ਵੀ, ਬਹੁਤ ਸੁੰਦਰ ਸ਼ੂਟ ਪਾਇਆ ਵੀ।
ਪਾਪਾ।
ਹਾਂਜੀ, ਇੱਧਰ ਦੇਖਿਓ ਓਏ।
ਆ ਜਾ, ਆ ਜਾ। ਹੈਲੋ, ਹੈਲੋ, ਹੈਲੋ। ਵਿਰਾਟ ਨੂੰ ਪੈ ਗਈ ਸੁਸਤੀ, ਸਿਰ ਜਲਦੀ ਉੱਠ ਕੇ ਗਿਆ ਸੀ। ਅਨਮੋਲ, ਆਹ ਪ੍ਰਸ਼ਾਦਾ ਛਕ ਰਹੇ ਹੋ, ਵਾਹ ਵੀ ਵਾਹ, ਸ਼ਾਬਾਸ਼। ਕਾਫੀ ਟਾਈਮ ਹੋ ਗਿਆ ਸਾਨੂੰ, ਹਨਾ? ਹਾਂ, ਚਲੋ ਕੋਈ ਗੱਲ ਨਹੀਂ। ਵਿਰਾਟ, ਚਲੋ ਮੂੰਹ ਧੋ ਲਓ, ਨਹਾ ਲਓ, ਫਿਰ ਆਪਾਂ ਰੋਟੀ ਖਾ ਲਈਏ, ਖਾਣਾ ਖਾ ਲਈਏ, ਹਨਾ ਜੀ। ਆਪਾਂ ਹੁਣ ਖਾਣਾ ਖਾ ਰਹੇ ਹਾਂ, ਆਲੂ ਮਟਰ ਦੀ ਸਬਜ਼ੀ ਨਾਲ ਰੋਟੀ। ਵਿਰਾਟ ਆ ਜਾ ਪੁੱਤ, ਆ ਜਾ, ਰੋਟੀ ਖਾ ਲਾ। ਮਨਵੀਰ ਜੀ, ਤੁਸੀਂ ਵੀ ਆ ਜਾਓ। ਮਨਵੀਰ, ਆ ਜਾਓ ਪੁੱਤ, ਰੋਟੀ ਖਾ ਲਓ, ਆ ਜਾਓ। ਆ ਜਾ। ਨਹੀਂ ਆਉਣਾ ਕਿਉਂ ਨਹੀਂ? ਉਹ ਫੇਰ ਰੁੱਸਿਆ ਹੋਇਆ ਜੀ, ਉਹਨੂੰ ਆਪਾਂ ਚੱਕ ਕੇ ਬਾਹਰੋਂ ਅੰਦਰ ਲਿਆਂਦਾ ਨਾ, ਤਾਂ ਕਰਕੇ ਰੁੱਸਿਆ ਹੋਇਆ। ਆ ਜਾ ਪੁੱਤ, ਖਾ ਲਾ। ਜੀ ਘੁੱਗੂ, ਘੁੱਗੂ ਕਹਿ ਰਿਹਾ, ਕਹਿੰਦਾ ਮੈਂ ਤੁਹਾਡਾ ਪਾਪਾ ਸਿਰ ਵਾਹੁਣਾ ਵਾ। ਮੈਂ ਕਿਹਾ ਚੱਲ ਠੀਕ ਆ। ਵਾਹ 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 ਬਈ। ਹਾਂ, ਉਹ ਵਾਹ ਬਈ ਵਾਹ। ਅੱਜ ਖੁੱਲਿਆ ਹੈ ਜੀ ਸਾਡੇ ਘਰ ਘੁੱਗੂ ਤੇ ਵਿਰਾਟ ਦਾ ਪਾਰਲਰ। ਹਨਾ ਘੁੱਗੂ? ਘੁੱਗੂ ਦਾ ਪਾਰਲਰ ਖੁੱਲਿਆ ਅੱਜ, ਹਨਾ? ਆਹਾ ਆਹਾ, ਵਾਹ ਬਈ ਵਾਹ। ਚਲੋ ਵਿਰਾਟ, ਆ ਜਾ।
ਆ ਜਾ।
ਵਿਰਾਟ, ਤੂੰ ਵੀ ਆ ਜਾ।
ਆ ਜਾ।
ਆ ਜਾ ਵਿਰਾਟ। ਘੁੱਗੂ ਤੇ ਵਿਰਾਟ ਦਾ ਪਾਰਲਰ। ਆਹਾ, ਲਓ ਜੀ, ਇਹ ਮੇਰਾ ਹੇਅਰ ਸਟਾਈਲ ਬਣਾਊਗਾ। ਇਹ ਲੈ ਬਈ, ਓਏ, ਇਹ ਤਾਂ ਖਰਾਬ ਕਰ ਰਿਹਾ ਤੂੰ ਓਏ।
ਨਹੀਂ।
ਲਓ ਜੀ, ਘੁੱਗੂ ਦਾ ਹੇਅਰ ਸਟਾਈਲ ਦੇਖ ਲਓ। ਹੁਣ ਵਿਰਾਟ ਦੀ ਵਾਰੀ। ਚਲੋ ਜੀ ਵਿਰਾਟ, ਲਓ ਜੀ, ਹੁਣ ਵਿਰਾਟ ਦੀ ਵਾਰੀ, ਵਿਰਾਟ ਕਰੇਗਾ ਮੇਰਾ ਸਟਾਈਲ। ਹਾਂ। ਲੈ ਵੀ, ਹੁਣ ਇਹ ਦੋਨੇ ਹੀ ਲੱਗ ਗਏ ਭਾਈ। ਹਾਂ, ਲੈ ਲਾ, ਲੈ ਲਾ, ਲੈ ਲਾ।
ਮੈਂ ਖਾਣਾ।
ਲੈ ਵੀ। ਲੈ ਵੀ। ਵਿਰਾਟ ਵੀ ਬਾਹਰ ਆ। ਆਹਾ। ਲਓ ਜੀ। ਹਾਂਜੀ। ਹਾਂਜੀ। ਅੱਛਾ, ਤੁਸੀਂ ਦੋਨਾਂ ਦਾ ਫਿਰ ਪਾਰਲਰ ਵਧੀਆ ਚੱਲੂਗਾ। ਲੈ ਬਈ, ਵਿਰਾਟ ਨੇ ਬਣਾਤਾ ਵਧੀਆ ਸਟਾਈਲ। ਔਰ ਪਸੰਦ ਆਇਆ ਤਾਂ ਲਾਈਕ ਕਰ ਦਿਓ, ਠੀਕ ਹੈ? ਘੁੱਗੂ ਕਹਿ, ਠੀਕ ਹੈ, ਲਾਈਕ ਕਰ ਦਿਓ, ਕਹਿ ਲਾਈਕ ਕਰ ਦਿਓ। ਲਓ ਜੀ, ਘੁੱਗੂ ਦਾ ਗਲ ਫੜ ਫੜ ਕੇ, ਗਲ ਫੜ ਫੜ ਕੇ ਵਾਲ ਵਾਹ ਰਿਹਾ। ਓਏ, ਓਏ, ਤੂੰ ਕਸਟਮਰ ਦੇ ਗਲ ਫੜ ਫੜ ਕੇ ਵਾਲ ਵਾਹ ਰਿਹਾ।
ਉਹ ਤੁਹਾਡੀ ਓਏ, ਵਾਹ ਬਈ ਵਾਹ। ਓਏ ਅੱਖ 'ਚ ਮਾਰ, ਵਾਲ ਇੱਥੇ ਹੁੰਦੇ, ਤੂੰ ਤਾਂ ਮੱਥੇ ਤੇ ਮਾਰੀ ਜਾਂਦਾ। ਅੱਛਾ। ਲੈ ਬਈ, ਆਹਾ, ਆਹਾ, ਆਹ। ਇੱਕ ਕੰਘੇ ਨਾਲ ਮਸਾਜ ਕਰਨ ਲੱਗਿਆ ਹੋਇਆ। ਹਾਂਜੀ, ਹਾਂਜੀ। ਆ ਤੇਰੀ ਓਏ। ਆਹ ਕਿਹੜਾ ਸਟਾਈਲ ਬਣਾਤਾ? ਆਹ ਕਿਹੜਾ ਸਟਾਈਲ ਬਣਾਤਾ ਓਏ? ਇਹ ਮਨਵੀਰ ਜੀ ਰੁੱਸ ਕੇ ਨਾ ਮੰਜੇ ਦੇ ਥੱਲੇ ਵੜ ਗਿਆ ਸੀਗਾ, ਹੁਣੇ ਹੁਣੇ ਨਿਕਲਿਆ ਬਾਹਰ। ਤੇ ਮੈਂ ਇਹਨੂੰ ਪੁੱਛਿਆ, ਮੈਂ ਕੀ ਹੋ ਗਿਆ? ਕਹਿੰਦਾ ਆਂਚੀ ਮੈਂ ਹੀ ਆ। ਯਾਨੀ ਕਿ ਇਹਦੀ ਲੈਂਗੁਏਜ ਮੈਂ ਸਮਝ ਗਿਆ। ਇਹ ਕਹਿੰਦਾ ਮੈਂ ਵੀ ਜਾਣਾ। ਮੈਂ ਚੱਲਿਆ ਸੀਗਾ ਦੁੱਧ ਲਿਆਉਣ, ਮੇਰੇ ਨਾਲ ਚੱਲਿਆ ਸੀ ਵਿਰਾਟ, ਹਨਾ। ਵਿਰਾਟ ਤਿਆਰ ਹੋ ਕੇ ਖੜ੍ਹ ਗਿਆ ਤੇ ਇਹ ਕਹਿੰਦਾ ਮੈਂ ਹੀ ਜਾਣਾ, ਇਹਨੂੰ ਅਸੀਂ ਛੱਡ ਕੇ, ਮੈਂ ਤਾਂ ਕਿਹਾ ਵੀ ਤੂੰ ਘਰੇ ਬੈਠ ਆਰਾਮ ਨਾਲ, ਬਾਹਰ ਠੰਡ ਆ ਹਨਾ, ਉਹ ਬਾਹਰ ਠੰਡ ਆ ਨਾ। ਤੇ ਮੇਰੇ ਪਜਾਮੇ ਨਾਲ ਕੀ ਕਰ ਰਹੇ ਭਲਾ ਦੱਸ? ਤੇ ਧੂੜਦਾ ਤੂੰ ਨਾ, ਹਟ ਜਾ, ਹਟ ਜਾ, ਹਟ ਜਾ, ਹਟ ਜਾ, ਹਟ ਜਾ, ਓਏ ਹਟ ਜਾ। ਓਏ, ਤੂੰ ਫੇਰ ਵੜ ਗਿਆ। ਅਸੀਂ ਚੋਰੀ ਚੋਰੀ ਨਿਕਲਣ ਲੱਗੇ ਸੀਗੇ, ਮੈਂ ਕਿਹਾ ਚੱਲ ਚਲੀਏ, ਫੇਰ ਥੱਲੇ ਮੰਜੇ ਥੱਲੇ ਵੜ ਗਿਆ ਰੁੱਸ ਕੇ। ਆ ਜਾ ਯਾਰ, ਆ ਜਾ, ਆ ਜਾ, ਆ ਜਾ, ਪਲੀਜ਼। ਓ ਤੇਰੀ, ਆ ਜਾ, ਆ ਜਾ, ਆ ਜਾ, ਚੱਲ ਆ ਜਾ, ਚੱਲ ਜੀਂ ਫਿਰ, ਚੱਲ ਜੀਂ, ਕੋਈ ਨਾ, ਆ ਜਾ। ਓਏ, ਆ ਜਾ ਯਾਰ, ਫਿਰ ਚੱਲ ਜੀਂ, ਆ ਜਾ, ਆ ਜਾ। ਹੈਲੋ, ਹੈਲੋ, ਇੱਧਰ ਦੇਖਿਓ। ਆ ਜਾ ਯਾਰ, ਆ ਜਾ ਯਾਰ, ਆ ਜਾ, ਆ ਜਾ, ਆ ਜਾ, ਮੰਨ ਜਾ ਯਾਰ। ਚੱਲ ਆ ਜਾ ਫਿਰ, ਅਸੀਂ ਚੱਲੇ, ਬਾਏ ਬਾਏ ਬਾਏ, ਅਸੀਂ ਚੱਲੇ ਫਿਰ। ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਜਾ, ਆ ਜਾ, ਆ ਜਾ, ਆ ਜਾ। ਜੀ, ਸਾਡੇ ਨਾਲ ਤੁਰ ਕੇ ਪੈਦਲ ਜਾ ਰਹੇ ਨੇ, ਹਨਾ?
ਪਾਪਾ।
ਹਾਂਜੀ, ਹਾਂਜੀ, ਹਾਂਜੀ। ਕਿੱਥੇ ਜਾ ਰਹੇ ਹੋ?
ਚੂਚੀ।
ਓਏ, ਅੱਛਾ, ਚੂਚੀ ਲੈਣ ਜਾ ਰਹੇ ਹੋ। ਅੱਛਾ, ਅੱਛਾ। ਚਲੋ, ਚਲੋ, ਲੈ ਵੀ। ਗੁੱਗੂ ਤੁਰਿਆ ਜਾਂਦਾ, ਹਨਾ?
ਬਾਬਾ।
ਹਾਂ। ਮੰਮਾ ਤੇ ਵਿਰਾਟ ਵੀ ਪਿੱਛੇ ਪਿੱਛੇ ਆਉਂਦੇ ਆ, ਆਰਾਮ ਨਾਲ ਹੌਲੀ ਹੌਲੀ ਤੁਰ ਕੇ, ਹਨਾ? ਤੁਰ ਕੇ ਥੱਕ ਗਏ ਲੱਗਦੇ ਆ ਜਿਵੇਂ। ਵਾਹਿਗੁਰੂ। ਲੈ ਵੀ ਗੌਰ, ਤੁਸੀਂ ਵੀ ਟੇਕੋ ਬਈ ਮੱਥਾ। ਵਿਰਾਟ ਨੇ ਤਾਂ ਮੱਥਾ ਟੇਕਿਆ ਗੁਰਦੁਆਰਾ ਸਾਹਿਬ ਦੇ ਮੂਹਰੇ। ਟੇਕੋ, ਟੇਕੋ, ਟੇਕੋ। ਲੈ, ਉਦਾਂ ਹੀ ਆ ਗਿਆ। ਲਓ ਜੀ, ਘੁੱਗੂ ਤਾਂ ਤੁਰ ਤੁਰ ਕੇ ਥੱਕ ਗਿਆ। ਇਹ ਹੁਣ ਚੜ੍ਹ ਗਿਆ ਮੇਰੀ ਗੋਦੀ। ਵਿਰਾਟ ਅਜੇ ਥੱਕਿਆ ਹੀ ਹੋਇਆ, ਉਹ ਤੁਰੀ ਜਾ ਰਿਹਾ। ਵਿਰਾਟ ਕਹਿੰਦਾ, "ਨਹੀਂ, ਮੈਂ ਤੁਰੂੰਗਾ," ਹਨਾ? ਘੁੱਗੂ ਚੜ੍ਹ ਗਿਆ ਮੇਰੀ ਗੋਦੀ। ਤੈਨੂੰ ਤੁਰਨਾ ਨਹੀਂ ਆਉਂਦਾ, ਹੈਂ? ਤੂੰ ਥੱਕ ਗਿਆ ਬਹੁਤ ਜਲਦੀ। ਚਲੋ ਠੀਕ ਹੈ, ਠੀਕ ਹੈ। ਆਉਂਦੇ ਹੋਏ ਆ ਵਾਪਸ ਹੁਣ, ਹੁਣ ਵਾਪਸ ਆਉਂਦੇ ਆ ਨਾ। ਓਏ, ਇਹ ਆ ਕੀ ਹੋਇਆ?
ਓਏ, ਚਲ ਆ ਜਾਓ, ਆ ਜਾਓ, ਆ ਜਾਓ, ਚਲੀਏ। ਆ ਜਾਓ, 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 ਆ ਜਾਓ। ਨਿਕਲ ਗਿਆ ਵੀ, ਨਿਕਲ ਗਿਆ ਘੁੱਗੂ ਮੂਹਰੇ, ਘੁੱਗੂ ਮੂਹਰੇ ਨਿਕਲ ਗਿਆ। ਚਲੋ, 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 ਗੇਟ ਖੁੱਲ੍ਹਾ ਹੀ ਆ ਜੀ। ਚਲੋ ਜੀ, ਚਲੋ। ਫਾਈਨਲੀ ਅਸੀਂ ਆ ਗਏ ਹਾਂ ਘਰ। ਤੇ ਇਹਨਾਂ ਨੂੰ ਸੜਕਾਂ ਤੇ ਸੰਭਾਲਣਾ ਬਹੁਤ ਔਖਾ ਭਾਈ, ਤੁਰ ਕੇ ਜਾਣਾ ਬਹੁਤ ਔਖਾ। ਚਲੋ, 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 ਅੰਦਰ ਚਲੋ। ਲਓ ਜੀ, ਅਨਮੋਲ ਆਪਣੇ ਉਹੀ ਸਿੰਘਾਸਨ ਤੇ ਸੋਫੇ ਤੇ ਬੈਠੀ ਹੋਈ। ਬਹੁਤ ਔਖਾ ਤੁਹਾਨੂੰ ਹਨਾ ਸੜਕਾਂ ਤੇ ਲਿਜਾਣਾ ਓਏ, ਗਧਿਆ ਜਿਹਾ। ਹਾਂ, ਮੂਹਰੇ ਮੂਹਰੇ ਭੱਜਦੇ ਹੋ ਤੁਸੀਂ। ਚਲੋ ਆ ਜਾਓ, ਚਲੋ, ਜੋ ਲਿਆਂਦਾ ਖਾ। ਵਿਰਾਟ ਹੁਣ ਆਪਣੇ ਖਿਡੌਣਿਆਂ ਨਾਲ ਖੇਡ ਰਿਹਾ। ਵਿਰਾਟ ਦੇ ਖਿਡੌਣੇ ਦਿਖਾ ਦਿੰਦੇ ਆ ਤੁਹਾਨੂੰ ਆਪਾਂ। ਇਹ ਲਓ, ਇਹ ਇਹਨਾਂ ਨਾਲ ਖੇਡਣਾ ਬਹੁਤ ਪਸੰਦ ਕਰਦਾ ਇਹ ਵਿਰਾਟ। ਇਹਨਾਂ ਨੂੰ ਕੀ ਕਹਿੰਦੇ ਆ? ਇਹ ਸਾਰੇ ਸੁਪਰ ਹੀਰੋ ਨੇ ਹਨਾ? ਇਹ ਸੁਪਰ ਹੀਰੋ ਆ ਸਾਰੇ, ਹੈਂ? ਵਾਹ ਵਾਹ ਬਈ ਵਾਹ।
ਦੋ ਦੁਸ਼ਮਣ।
ਅੱਛਾ, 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 ਅੱਛਾ। ਬਹੁਤ ਵਧੀਆ ਸੁਪਰ ਹੀਰੋ ਤੇਰੇ ਕੋਲ ਓਏ, ਬੜੀ ਵਧੀਆ ਕਲੈਕਸ਼ਨ ਲਈ ਫਿਰਦਾ ਤੂੰ ਤਾਂ। ਹੈਂ? ਅੱਛਾ, ਇਹਨਾਂ ਨਾਲ ਕਿੱਦਾਂ ਖੇਡਦਾ ਹੁੰਦਾ ਤੂੰ? ਹੈਂ? ਕਿੱਦਾਂ ਖੇਡਦਾ ਹੁੰਦਾ ਇਹਨਾਂ ਨਾਲ? ਕਿੱਦਾਂ ਖੇਡਦਾ ਹੁੰਦਾ? ਕਈ ਸੁਪਰ ਹੀਰੋ ਇਹਦੇ ਕੋਲ ਹੈਗੇ ਆ ਜਿਹੜੇ ਜ਼ਖਮੀ ਵੀ ਹੋਏ ਹੋਏ ਆ, ਹਨਾ? ਜਿਹੜੇ ਲੜਾਈ ਕਰਦੇ ਕਰਦੇ ਮੈਨੂੰ ਲੱਗਦਾ ਸ਼ਾਇਦ ਆਪਣੀਆਂ ਬਾਹਾਂ ਸਿਰ ਆਪਣੇ ਕਟਵਾ ਚੁੱਕੇ ਆ, ਉਹ ਵੀ ਤੁਹਾਨੂੰ ਦਿਖਾਉਣੇ ਆ। ਹਾਂ ਨਾ, ਇਹ ਸੁਪਰ ਹੀਰੋ, ਇਹ ਵਿਚਾਰਾ ਦੋਨੋਂ ਆਪਣੀ ਲੜਾਈ ਵਿੱਚ ਲੱਗਦਾ ਬਾਹਾਂ ਖੋ ਚੁੱਕਿਆ, ਹਨਾ? ਇਹ ਵੀ ਉਸੇ ਤਰ੍ਹਾਂ ਹੀ ਆ, ਇਹ ਵੀ ਲੱਗਦਾ ਬਾਹਾਂ ਆਪਣੀਆਂ ਖੋ ਚੁੱਕਿਆ। ਆਹ ਤਾਂ ਵਿਚਾਰਾ ਆਪਣਾ ਸਿਰ ਹੀ ਖੋ ਚੁੱਕਿਆ। ਟੇਪਾਂ ਲਾ ਕੇ ਵਿਚਾਰੇ ਨੂੰ ਸਾਂਭ ਕੇ ਰੱਖਿਆ ਆ, ਵਿਚਾਰਾ ਆਪਣਾ ਸਿਰ ਹੀ ਖੋ ਚੁੱਕਿਆ। ਇੱਦਾਂ ਦੀ ਵੀ ਕਲੈਕਸ਼ਨ ਹੈਗੀ ਆ ਇਹਦੇ ਕੋਲ, ਜਿਹੜੇ ਵਿਚਾਰੇ, ਹਨਾ, ਸ਼ਹੀਦੀ ਪਾਉਣ ਨੂੰ ਤਿਆਰ ਆ। ਅੱਛਾ, ਵਿਰਾਟ ਨੂੰ ਇਹ ਚੀਜ਼ਾਂ ਪਸੰਦ ਆ ਬਈ, ਹਨਾ?
ਸਭ ਤੋਂ ਵੱਡਾ ਹੈ।
ਹਾਂ, ਵੱਡਾ ਦਿਖਾ ਦਾਂ। ਅੱਛਾ, ਇਹ ਹਲਕ।
ਆਹ ਤਾਂ ਸੇਮ ਟੂ ਸੇਮ।
ਹਾਂ, ਇਹ ਹਲਕ ਆ ਵੱਡਾ, ਹਨਾ? ਓ ਵਾਹ, ਉੱਥੇ ਰੱਖੀਂ, ਉੱਥੇ ਰੱਖ। ਅੱਛਾ, ਇਹ ਆ ਵੱਡਾ ਹਲਕ। ਵਾਹ, ਜ਼ਬਰਦਸਤ ਆ।
ਹਾਂ।
ਹਾਂ, ਖੜ੍ਹ ਜਾ। ਅੱਛਾ, ਬਾਕੀ ਤੇਰੇ ਕੋਲ ਆਹ ਕਲੈਕਸ਼ਨ ਆ ਨਾ ਸਾਰੀ।
ਆ ਤੇ ਇਹਦੀ ਲਾਈਟ ਵੀ ਜਾ।
ਅੱਛਾ, ਲਾਈਟ ਵੀ ਜਗਦੀ ਹੈ।
ਏਦਾਂ ਲਾਈਟ, ਹੋਏ ਹੋਏ।
ਓਕੇ।
ਇਹਨੂੰ ਦੱਬ ਕੇ ਅੱਗੇ।
Okay, okay.
ਆਹ ਲਾਲ।
ਚਲੋ।
ਤੇ ਨਾਲੇ ਘੁੰਮ ਵੀ ਜਾਂਦਾ ਏਦਾਂ।
ਅੱਛਾ, ਘੁੰਮ ਵੀ ਜਾਂਦਾ ਇਹ?
ਇਹਦੀ ਲੱਤ ਵੀ ਏਦਾਂ ਘੁੰਮਦੀ ਹੈ।
ਹੈਂ?
ਇਹਦੀ ਲੱਤ ਏਦਾਂ।
ਅੱਛਾ।
ਤੇ ਹੱਥ ਉੱਪਰ ਨੂੰ।
ਅੱਛਾ।
ਗੁੱਗੂ ਵੀ ਆ ਗਿਆ। ਲਓ ਜੀ, ਹੁਣ ਆ ਗਿਆ ਇਹਦੇ ਕੋਲ ਮਨਵੀਰ ਵੀ, ਇਹ ਦੋਨੇ ਜਣੇ ਹੁਣ ਖੇਡਣਗੇ। ਚਲੋ ਖੇਡੋ, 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 ਸ਼ਾਬਾਸ਼, ਸ਼ਾਬਾਸ਼। ਖੇਡੋ ਦੋਨੇ ਭਾ, ਇੱਧਰ ਰਲ ਕੇ ਖੇਡਿਆ ਕਰੋ, ਠੀਕ ਆ? ਹਾਂ, ਸ਼ਾਬਾਸ਼। ਫਿਰ ਆ ਜਾਓ, ਫਿਰ ਆਪਾਂ ਉਹ ਵੀ ਖਾ ਲਈਏ, ਰੋਟੀ ਵੀ ਖਾ ਲਈਏ, ਠੀਕ ਆ? ਰਾਤ ਦਾ ਆਪਾਂ ਡਿਨਰ ਵੀ ਕਰ ਲਈਏ, ਠੀਕ ਆ? ਖੇਲੋ, ਖੇਲੋ, ਖੇਲੋ। ਹਾਂ।
ਪਾਪਾ।
ਅੱਛਾ, ਤੇਰੇ ਤੋਂ ਖੋਹ ਲਿਆ? ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਖੇਲੋ।
ਉੱਧਰ ਨੂੰ ਹੋ ਜਾ।
ਥੋੜਾ ਪਿੱਛੇ ਨੂੰ ਹੋ ਜਾ, ਉਹ ਕਹਿੰਦਾ ਤੈਨੂੰ ਪਿੱਛੇ ਨੂੰ ਹੋ ਜਾ ਭੋਰਾ। ਖੇਲੋ।
ਉੱਥੇ ਮੈਂ ਟਿਕਾਏ ਹੋਏ ਆ, ਮੈਂ ਖੇਡਣਾ।
ਉਹ ਰੁੱਸ ਗਿਆ ਫੇਰ।
ਰੁੱਸਣ ਦੋ।
ਚੱਲ ਤੂੰ ਆਪਣੀ ਗੱਡੀ ਚੱਕ ਲੈ ਹਨਾ ਵੀ, ਤੂੰ ਕਹ ਮੈਂ ਗੱਡੀ ਨਾਲ ਖੇਡੂੰਗਾ। ਹਾਂ, ਸ਼ਾਬਾਸ਼। ਖੇਲੋ, ਖੇਲੋ, ਖੇਲੋ। ਓ ਵਾਹ, ਓ ਵਾਹ ਬਈ ਵਾਹ, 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 ਬੜੀ ਸੋਹਣੀ ਗੱਡੀ ਆ ਓਏ, ਬੜੀ ਸੋਹਣੀ ਗੱਡੀ ਆ ਓਏ। ਸ਼ਾਬਾਸ਼, ਸ਼ਾਬਾਸ਼, ਖੇਲੋ, ਖੇਲੋ। ਓਏ, ਉਹ ਪਿੱਛੇ ਖਿਡੌਣੇ ਆਪੇ ਗਿਰੀ ਜਾਂਦੇ। ਕੋਈ ਨਹੀਂ, ਖੇਲ ਲੈਣ ਦੇ ਯਾਰ, ਉਹਨੂੰ ਵੀ ਖੇਲ ਲੈਣ ਦੇ, ਖੇਲ ਲੈਣ ਦੇ। ਹਾਂ, ਉਹ ਆਪਣੀਆਂ ਗੱਡੀ ਨਾਲ ਖੇਲਦਾ। ਸ਼ਾਬਾਸ਼, ਖੇਲ ਲੈ, ਖੇਲ ਲੈ। ਠੀਕ ਆ, ਫਿਰ ਖੇਲ ਕੇ ਤੇ ਤੁਸੀਂ ਬਾਹਰ ਆ ਜਾਇਓ, ਠੀਕ ਆ? ਓਕੇ, ਓਕੇ। ਹਾਂ। ਦੇਖੋ ਜੀ, ਥੱਕ ਹਾਰ ਕੇ ਖੇਡ ਕੇ ਮਨਵੀਰ ਸੌਂ ਗਿਆ ਤੇ ਅਸੀਂ ਵੀ ਹੁਣ ਸੌਣ ਲੱਗੇ ਹਾਂ। ਲਓ ਜੀ, ਬੱਚਿਆਂ ਦੇ ਖੇਲਣ ਤੋਂ ਬਾਅਦ ਹੁਣ ਸਾਡਾ ਰੋਟੀ ਪਾਣੀ ਹੋ ਚੁੱਕਿਆ ਤੇ ਆਪਾਂ ਰਾਤ ਦਾ ਡਿਨਰ ਕਰ ਚੁੱਕੇ ਹਾਂ। ਤੇ ਹੁਣ ਵਿਰਾਟ ਜੀ, ਚਲੋ ਬਹੁਤ ਆਪਾਂ ਟੀਵੀ ਦੇ ਉੱਤੇ ਦੇਖ ਲਿਆ ਤੇ ਹੁਣ ਆਪਣਾ ਸੌਣ ਦਾ ਟਾਈਮ ਹੋ ਗਿਆ। ਚਲੋ ਚੱਲੀਏ, ਬਾਏ ਬਾਏ ਕਰੋ ਸਾਰਿਆਂ ਨੂੰ, ਬਾਏ ਬਾਏ। ਚੈਨਲ ਨੂੰ ਜੇ ਤੁਸੀਂ ਵੀਡੀਓ ਸਾਡੀ ਦੇਖਦੇ ਹੋ ਤਾਂ ਚੈਨਲ ਨੂੰ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਹੈ ਨਾ, ਤੇ ਵੀਡੀਓ ਨੂੰ ਵੀ ਲਾਈਕ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿੱਦਾਂ ਦੀਆਂ ਵੀਡੀਓ ਲੱਗਦੀਆਂ। ਸੋ ਸਾਰਿਆਂ ਨੂੰ ਸਾਡੇ ਵੱਲੋਂ ਰਿਸਪੈਕਟਫੁਲੀ ਹੱਥ ਜੋੜ ਕੇ ਬੇਨਤੀ ਆ ਕਿ ਹਾਂ, ਬੈਲ ਆਈਕਨ ਦਬਾ ਕੇ ਤੇ ਸਬਸਕ੍ਰਾਈਬ ਜ਼ਰੂਰ ਕਰੋ ਚੈਨਲ ਨੂੰ। ਓਕੇ, ਮਿਲਦੇ ਹਾਂ ਜੀ ਕੱਲ੍ਹ। ਓਕੇ, ਬਾਏ ਬਾਏ, ਬਾਏ। ਸਾਰੇ ਖੁਸ਼ ਰਹੋ ਹਮੇਸ਼ਾ, ਹੱਸਦੇ ਵਸਦੇ ਰਹੋ। ਬਾਏ।